ਹਾਂਜੀ ਮਰੀਕ ਜੀ, ਕੀ ਹਾਲ ਨੇ? ਓ ਬਾਈ ਹੈਲੋ। ਬਾਈ ਜੀ ਕਹਿੰਦੇ ਇੱਕ ਡਿੱਗ ਪਈਆਂ ਯਾਰ। india ਦਾ ਉਦੋਂ ਕ੍ਰਿਕਟ ਵਾਲਾ
ਉਹਦੇ ਤਾਂ ਯਾਰ ਮਸਾਂ ਜਿਤਾਏ ਉਹ ਆਪਣੇ ਵਾਲੇ, ਪਰ ਜਿੱਤ ਗਏ, ਜ਼ੋਰ ਜ਼ਾਰ ਲਾਇਆ ਬਹੁਤ।
ਜਿੱਤ ਗਏ ਪਰ ਹਨਾ? ਹਾਂ, ਜਿੱਤ ਗਏ, ਸਹੀ ਗੱਲ। ਕੌਣ ਕੌਣ ਸੀ ਤੁਸੀਂ?
ਅਸੀਂ ਪੰਜ ਅੱਠ ਬਾਰਾਂ ਜਾਣੇ, ਅੱਠ।
ਅੱਠ ਬਾਰਾਂ ਦਾ ਕੀ ਹਿਸਾਬ ਹੋਇਆ ਵੀ? ਨੌ ਦਸ ਹੁੰਦਾ ਜਾਂ ਤਾਂ
ਉਹ ਉਹ ਅੱਠ ਅੱਠ ਅੱਠ।
ਸਾਰਾ ਪਿੰਡ। ਮੈਂ ਤਾਂ ਵੇਖਿਆ ਨਹੀਂ ਕੋਈ ਬੰਦਾ, ਮੈਂ ਤਾਂ ਠੰਡੇ ਲੱਗਦਾ ਕੰਮ।
ਸਾਰਾ ਨਹੀਂ, ਉਹ ਮੈਂ ਆਖਿਆ ਜ਼ਿਆਦਾਤਰ ਆਪਣੇ।
ਹਾਂ
ਨਹੀਂ, ਆਏ ਨਹੀਂ ਆਖਿਆ, ਆਏ ਨਹੀਂ ਆਖਿਆ, ਮੈਂ ਆਖਿਆ ਮੈਂ ਆਖਿਆ ਆਪਣਾ ਸਾਰਾ ਪਿੰਡ ਹੀ ਖੇਡਦਾ ਸੀਗਾ।
ਹਾਂ, ਬਾਬਾ ਜੀ ਵਰਗੇ ਫਿਰਦੇ ਨੇ ਸੈਰ ਕਰਦੇ। ਵਾਹ ਜੀ ਵਾਹ, ਜਿਹੜੀ ਖੂਬਸੂਰਤੀ ਤੁਸੀਂ ਤੜਕੇ ਤੜਕੇ ਦੇਖ ਸਕਦੇ ਹੋ ਨਾ, ਉਹ ਤੁਸੀਂ ਵੈਸੇ ਨਹੀਂ ਵੇਖ ਸਕਦੇ। ਆਹ ਮੁੰਡੇ ਵੇਖੇ ਦੋ ਰੰਗ ਜਿਹੇ ਲੱਗਿਆ ਹੋਇਆ, ਇਹ ਮੈਨੂੰ ਲੱਗਦਾ ਬਾਹਰ ਦੇ ਆ।
ਬੰਦੇ ਆ।
ਇਹਨਾਂ ਨੂੰ ਮਿਲੋ ਜੀ, ਬਹੁਤ ਜ਼ਿਆਦਾ ਟੈਲੈਂਟ ਇਹਨਾਂ 'ਚ, ਤੇ ਤੁਸੀਂ ਅਕਸਰ ਹੀ ਗੀਤਾਂ 'ਚ ਨਾਂ ਸੁਣਿਆ ਹੋਣਾ, ਤੇਜਾ ਘਾਰੂ ਜੀ। ਪਹੁੰਚ ਗਏ ਜੀ ਢਾਣੀ ਬਰਾੜ ਸਾਹਿਬ ਦੀ। ਬਰਾੜ ਸਾਹਿਬ ਯਾਰਾਂ ਦਾ ਯਾਰ ਸਾਡਾ। ਚਲਤੇ ਹੈਂ ਬਰਾੜ ਸਾਹਿਬ ਕੇ ਪਾਸ। ਐਤਕੀ ਬਾਲ ਨਹੀਂ ਕਾਲੇ ਕਰਾਏ, ਕਹੀਂ ਰੱਖਣੇ ਐਤਕੀ।
ਬਸ ਐਂ ਠੀਕ ਹੈ ਜੀ, ਬੁੱਢਾ ਹੋ ਗਿਆ ਸਰੀਰ ਹੁਣ।
ਖੂਬਸੂਰਤ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਤੜਕੇ ਤੜਕੇ ਤੁਸੀਂ ਖੂਬਸੂਰਤ ਜਿਹੜਾ ਰਸਤਾ ਉਹਦਾ ਆਨੰਦ ਲਓ ਤੇ ਖੂਬਸੂਰਤੀ ਵੇਖੋ ਤੁਸੀਂ, ਕਿਆ ਨਜ਼ਾਰਾ ਹੈ। ਹਰੇ ਭਰੇ ਖੇਤ ਮੇਰੇ ਸੋਹਣੇ ਪੰਜਾਬ ਦੇ। ਬਾਬਾ ਜੀ ਵਰਗੇ ਫਿਰਦੇ ਨੇ ਸੈਰ ਕਰਦੇ। ਵਾਹ ਜੀ ਵਾਹ, ਜਿਹੜੀ ਖੂਬਸੂਰਤੀ ਤੁਸੀਂ ਤੜਕੇ ਤੜਕੇ ਦੇਖ ਸਕਦੇ ਹੋ ਨਾ, ਉਹ ਤੁਸੀਂ ਵੈਸੇ ਨਹੀਂ ਵੇਖ ਸਕਦੇ। ਵੇਖੋ ਕੁਦਰਤੀ ਬਿਊਟੀ, ਵਾਹ ਜੀ ਵਾਹ। ਇਧਰ ਗੰਨਾ ਚੂਪਦੇ ਆ ਰਹੇ ਨੇ ਨੌਜਵਾਨ ਸਾਡੇ ਪਿੰਡ ਦੇ। ਆ ਜਾਓ ਕਰਾਂ, ਹੁਣ ਵੱਧਦੇ ਆਪਾਂ ਅੱਜ ਦੀ video ਵੱਲ, ਤੇ ਸ਼ੇਅਰ ਵਾਲਾ ਕੰਮ ਕਰ ਦਿਓ ਕਰਾਂ, ਦਵਾ ਦਵਾ ਲੱਗ ਜਾਓ। ਅਸਲ ਜੀ ਮੈਂ ਜਾ ਰਿਹਾ ਬਰਾੜ ਸਾਹਿਬ ਕੋਲੇ, ਬਰਾੜ ਸਾਹਿਬ ਨਾਲ ਕੰਮ ਆ ਮੈਨੂੰ, ਬਰਾੜ ਸਾਹਿਬ ਨਾਲ ਕਰਦੇ ਆ ਗੱਲਾਂ ਬਾਤਾਂ ਜੇ ਘਰੇ ਹੋਏ ਤਾਂ। ਪਹੁੰਚ ਗਏ ਜੀ ਢਾਣੀ ਬਰਾੜ ਸਾਹਿਬ ਦੀ। ਬਰਾੜ ਸਾਹਿਬ ਯਾਰਾਂ ਦਾ ਯਾਰ ਸਾਡਾ। ਚਲਤੇ ਹੈਂ ਬਰਾੜ ਸਾਹਿਬ ਕੇ ਪਾਸ।
ਲਓ ਜੀ, ਬਰਾੜ ਸਾਹਿਬ ਨੂੰ ਮਿਲ ਗਏ ਤੇ ਫੇਰ ਤੁਹਾਡੇ ਰੂਬਰੂ ਹੁੰਨੇ ਆ। ਆਪਾਂ ਵੀ ਹੋ ਗਏ ਸੀ ਫ੍ਰੀ ਤੇ ਅੱਜ ਰੱਬ ਵੀ ਫ੍ਰੀ ਹੋ ਗਿਆ ਸੀ। ਮੀਂਹ ਮੂੰਹ ਪਿਆ ਮਾੜਾ ਮੋਟਾ ਅੱਜ ਤੇ ਥੋੜੀ ਜੀ ਗਰਮੀ ਤੋਂ ਰਾਹਤ ਮਿਲੀ ਹੈ, ਠੰਡ ਜੀ ਹੋਈ ਹੈ। ਬਾਕੀ ਅੱਜ holi ਹੈ, ਸਾਡੇ ਪਿੰਡ ਤਾਂ ਵੈਸੇ ਕੰਮ ਠੰਡਾ ਹੀ ਹੁੰਦਾ, ਘੱਟ ਹੀ ਮਨਾਉਂਦੇ ਆ। ਤੇ ਬੈਠੇ ਆ ਸਾਰੇ ਸੁੱਕੇ, ਕਿਉਂਕਿ ਐਂ ਵੀ ਪਿੰਡ 'ਚ ਮਰਗਾਂ ਮੁਰਗਾਂ ਬਹੁਤ ਹੋ ਗਈਆਂ ਤਾਂ ਕਰਕੇ। ਤੇ ਬਾਕੀ ਸਾਡੇ ਉਹ ਵੀ ਘੱਟ ਹੀ ਮਨਾਉਂਦੇ ਆ ਜ਼ਿਆਦਾ, holi ਨਹੀਂ ਮਨਾਉਂਦੇ ਇੰਨੀ। ਬਾਕੀ ਇੱਧਰ ਆ ਚੁੱਕੇ ਨੇ ਜੀ ਗੋਲ ਗੱਪੇ ਜਸਕਰਨ ਦੇ। ਜਸਕਰਨ ਵੀ ਸੁੱਕੇ ਫਿਰਦਾ ਜੇ ਯਾਰ।
ਆਪਾਂ ਖੇਡੇ ਨਹੀਂ।
ਅੱਛਾ, ਆਏ ਸੀ ਰੰਗ ਪਾਉਣ ਕਿ ਨਹੀਂ
ਆਏ ਤਾਂ ਅਸੀਂ ਮੁੜ ਗਏ।
ਯਾਰ? ਪਹਿਲਾਂ ਕਿੰਨਾ holi ਮਨਾਉਂਦਾ ਸੀ ਨਾ, ਪਹਿਲਾਂ ਤਾਂ ਘਰੋਂ ਭਾਲ ਭਾਲ ਕੇ ਕੰਧਾਂ ਟੱਪ ਟੱਪ ਕੇ ਰੰਗ ਪਾਉਣ ਜਾਂਦੇ ਇੱਕ ਦੂਜੇ ਦੇ।
ਬਹੁਤ ਜ਼ਿਆਦਾ। ਹੂੰ। ਉਹਦਾ ਕੋਈ ਗੁੱਸਾ ਵੀ ਨਹੀਂ ਕਰਦਾ।
ਹਾਂ, ਹੁਣ ਤਾਂ ਯਾਰ ਬੰਦਾ ਮਿੰਟ 'ਚ ਹੀ ਲਾਂਭੇ ਆ ਜਾਂਦੇ ਆ।
ਬਹੁਤ ਜ਼ਿਆਦਾ, ਹਾਂ, ਬਹੁਤ ਜ਼ਿਆਦਾ ਗੁੱਸਾ ਕਰਦੇ ਅੱਜ ਕੱਲ੍ਹ।
ਰੰਗ ਤੋਂ ਤਾਂ ਇੰਨਾ ਭੱਜਦੇ, ਗੱਲਾਂ ਹੀ ਛੱਡਦੇ।
ਬਹੁਤ ਜ਼ਿਆਦਾ ਜੀ।
ਉਹ ਤਾਂ ਭਰਾਵਾ ਕਾਲਸਾਂ ਲਾ ਦਿੰਦੇ, ਗੋਹੇ ਮਾਰਦੇ, ਕੋਈ ਆਂਡੇ ਮਾਰਦੇ, ਬਥੇਰਾ ਕੁਛ ਸੀਗਾ।
ਹਾਂਜੀ। ਬਹੁਤ ਗੁੱਸੇ ਗੁੱਸਾ ਨਹੀਂ ਕਰਦੇ।
ਹਾਂ, ਹੁਣ ਸਿਸਟਮ ਹੋਰ ਹਿਸਾਬ ਦਾ ਹੋ ਗਿਆ।
ਹੂੰ।
ਹੁਣ ਹਰੇਕ ਬੰਦਾ ਭੱਜਦਾ ਰੰਗ ਤੋਂ ਵੀ, ਤਿਉਹਾਰਾਂ ਤੋਂ ਵੀ ਭੱਜਦਾ।
ਹੋਰ ਉਹ ਅੱਜ ਕੱਲ੍ਹ
ਕਿਸੇ ਕਿਸੇ ਦਾ ਰੰਗ ਪਿਆ ਵੇਖਿਆ ਜਾਂ ਜਿਹੜੇ ਪਿੰਡ ਵਿੱਚ ਦੀ ਲੰਘੇ ਮੰਡੀਰ ਜੀ ਵਿਚਾਰੀ।
ਹਾਂ, ਬਸ ਬਾਹਰਲੀ ਮੰਡੀਰ ਗਈ ਹੋਈ ਹੈ।
ਹੂੰ, ਆਪਣੇ ਪਿੰਡ ਤਾਂ ਨਹੀਂ ਮਨਾਉਂਦੇ।
ਆਪਣੇ ਪਿੰਡ ਦਾ ਕੋਈ ਨਹੀਂ ਹੈ।
ਹਾਂ, ਬਾਕੀ ਆਹਿਲ ਆ ਗਿਆ। ਆਹਿਲ ਜੀ, ਕੀ ਹਾਲ ਹੈ? ਠੀਕ ਹੋ?
ਵਧੀਆ।
ਤੇ ਤੁਸੀਂ ਸੁੱਕੇ ਫਿਰਦੇ ਹੋ ਅੱਜ holi ਵਾਲੇ ਦਿਨ?
holi ਤਾਂ ਖੇਡ ਲਈ, ਹੁਣੇ ਖੇਡ ਕੇ ਆਏ ਆ।
ਖੇਡ ਲਈ ਸੀ? ਕਿੰਨੇ ਵਜੇ ਤੱਕ ਖੇਡੀ ਸੀ?
ਤਿੰਨ ਵਜੇ ਤੱਕ।
ਕਿੰਨੇ ਵਜੇ ਲੱਗ ਗਿਆ ਸੀ?
ਉਹ ਸੱਤ, ਸਾਢੇ ਸੱਤ।
ਕੌਣ ਕੌਣ ਸੀ ਤੁਸੀਂ?
ਅਸੀਂ ਪੰਜ ਅੱਠ ਬਾਰਾਂ ਜਾਣੇ, ਅੱਠ।
ਅੱਠ ਬਾਰਾਂ ਦਾ ਕੀ ਹਿਸਾਬ ਹੋਇਆ ਵੀ? ਨੌ ਦਸ ਹੁੰਦਾ ਜਾਂ ਤਾਂ ਜਾਂ ਅੱਠ ਨੌ ਹੁੰਦਾ।
ਉਹ ਉਹ ਅੱਠ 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 ਅੱਠ।
ਅੱਠ ਜਾਣੇ। ਕੌਣ ਕੌਣ ਸੀ?
ਉਹ ਪ੍ਰਭ, ਮੈਂ, ਸ਼ਿਵਜੋਤ, ਜੋਬਨ, ਮਾਨ, ਪਨਵੀਰ, ਕਰਨ, ਜੋਬਨ ਤੇ ਅਨਮੋਲ ਤੇ ਮਲੈਮ।
ਹਾਂ, ਠੀਕ ਹੈ। ਤੇ ਕਿੱਥੇ ਕਿੱਥੇ ਰੰਗ ਪਾਏ ਫਿਰ?
ਅਸੀਂ ਅਸੀਂ ਉੱਧਰਲੇ ਅੱਧੇ ਵੇ- ਅ- ਅੱਧੇ ਆਪਣੇ ਪਿੰਡ 'ਚ ਹੀ ਖੇਡੀ ਗਏ।
ਅੱਛਾ, ਵਿਹੜੇ ਬੁੜੇ ਵਾਲੇ ਪਾਸੇ, ਸਾਰੇ ਪਾਸੇ?
ਨਹੀਂ ਨਹੀਂ, ਉੱਧਰਲੇ ਪਾਸੇ ਨਹੀਂ ਗਏ।
ਕਿੰਨੇ ਕਿੰਨੇ ਮਨਾਈ ਜਾਂਦੇ ਸੀ holi ਅੱਜ? ਕਿ ਠੰਡਾ ਇਸ ਕੰਮ
ਅੱਜ ਅ- ਅੱਜ ਆਪਣਾ ਪਿੰਡ ਹੀ ਸਮਝ ਲਓ।
ਸਾਰਾ ਪਿੰਡ? ਮੈਂ ਤਾਂ ਵੇਖਿਆ ਨਹੀਂ ਕੋਈ ਬੰਦਾ, ਮੈਂ ਤਾਂ ਠੰਡਾ ਹੀ ਲੱਗਦਾ ਕੰਮ।
ਸਾਰਾ ਨਹੀਂ, ਉਹ ਮੈਂ ਆਖਿਆ ਜ਼ਿਆਦਾਤਰ ਆਪਣੇ।
ਹਾਂ
ਨਹੀਂ, ਆਏ ਨਹੀਂ ਆਖਿਆ, ਆਏ ਨਹੀਂ ਆਖਿਆ, ਮੈਂ ਆਖਿਆ ਮੈਂ ਆਖਿਆ ਆਪਣਾ ਸਾਰਾ ਪਿੰਡ ਹੀ ਖੇਡਦਾ ਸੀਗਾ, ਮਤਲਬ ਉਹਨਾਂ ਨੇ ਘਰ ਦੇ ਜਵਾਕ।
ਹਾਂ,
ਗੱਲ ਤਾਂ ਆਹੀ ਬਣੀ, ਗੱਲ ਤਾਂ ਉਹੀ ਲੈ।
ਇਧਰਲੇ ਪਾਸੇ ਤਾਂ ਨਹੀਂ ਖੇਡਦੇ ਸੀ, ਆਪਣੇ ਵਾਲੇ ਪਾਸੇ। ਆ ਪਹਿਲਾ ਬੰਦਾ ਵੇਖਿਆ ਤੇ ਰੰਗ ਲੱਗਿਆ ਆਉਂਦਾ ਮੁੰਡੇ ਦੇ।
ਨਹੀਂ ਨਹੀਂ, ਬਹੁਤ ਟੱਪੇ ਆ।
ਉਹ ਵੇਖ ਲੈ, ਸਾਰੇ ਬਾਬੇ ਰੇ ਸੁੱਕੇ ਬੈਠੇ ਤੜਕੇ ਦੇ। ਆ ਵੇ, ਆ ਮੁੰਡੇ ਵੇਖਿਆ ਦੋ ਰੰਗ ਜਿਹਨੇ ਲੱਗਿਆ ਹੋਇਆ, ਇਹ ਮੈਨੂੰ ਲੱਗਦਾ ਬਾਹਰ ਦੇ ਆ।
ਉਹ ਉਹ ਬੁੱਢੇ ਬੰਦੇ ਆ। ਇਹ- ਇਹਦੇ ਵੀ ਇਹਨੂੰ ਅਸੀਂ ਲਵੇੜਿਆ ਸੀਗਾ ਬਾਈ ਨੂੰ। ਅਸੀਂ ਆ ਹੁਣ ਤਾਂ ਨਹਾ ਧੋ ਲਿਆ, ਅਸੀਂ ਤਾਂ ਸਾਰਿਆਂ ਨੂੰ ਲਵੇੜਿਆ ਸੀਗਾ ਬਾਈ ਨੂੰ।
ਹੱਥ ਦਿਖਾ ਤੇਰੇ। ਹੂੰ, ਸਹੀ ਹੈ। ਚੱਲ ਚੱਲ। ਹਾਂ, ਤੇ ਪਚਕਾਰੀਆਂ ਵੀ ਲੱਗੀਆਂ ਸੀ ਕਿ ਨਹੀਂ?
ਝੂਠਿਆ ਨਹੀਂ, ਸੱਚੀ ਗੱਲ ਕਹਿ ਦਿੰਦੇ।
ਸੁੱਕਾ ਗਲਾ ਲਈ।
ਨਹੀਂ ਪਛਤਾ।
ਚੱਲ,
ਹਾਂ, ਨਹੀਂ, ਸੁੱਕਾ ਪਾਣੀ ਤੇ ਗੁਬਾਰੇ ਤੇ ਪੱਕਾ ਰੰਗ।
ਅੱਛਾ, ਫਿਰ ਤਾਂ ਤੁਸੀਂ ਪੂਰੇ ਵਿਅਕਤੀ ਹੋ। ਵਧੀਆ enjoy ਕਰਿਆ ਹੂੰ? ਲੜਾਈ ਝਗੜਾ ਤਾਂ ਨਹੀਂ ਹੋਇਆ?
ਨਹੀਂ।
ਚਲੋ ਭਾਈ, ਕਰੋ enjoy, ਤੁਹਾਡੀ ਉਮਰ ਹੈ ਕਿ ਨਹੀਂ ਵੀ ਜਿਸ ਕਰਨੇ। ਬੱਦਲ ਫਿਰ ਬਣ ਗਿਆ ਪੂਰਾ ਤਕੜਾ। ਇਧਰਲਾ ਬੱਦਲ ਹੁੰਦਾ ਹੀ ਭਰਾਊ ਆ।
ਬਾਕੀ ਆਹ ਦੇ ਆ ਵੀ ਗੰਗਾਨਗਰ ਸਾਈਡ ਗੜੇ ਗੁੜੇ ਪਏ ਆ, ਬਾਕੀ ਆ ਜੂਗੀ ਅਪਡੇਟ। ਮੌਸਮ ਪੰਜਾਬ ਦਾ ਦੱਸ ਦੇਣਗੇ ਆਪਾਂ ਨੂੰ। ਬਹੁਤ ਖਤਰਨਾਕ ਬੱਦਲ ਬਣੇ ਹੋਏ ਆ। ਹਾਂਜੀ ਮਰੀਕ ਜੀ, ਕੀ ਹਾਲ ਨੇ? ਓ ਬਾਈ ਹੈਲੋ, ਓ ਵੈਰੀ ਗੁੱਡ, ਆ ਜਾ ਕਰਾਂ। ਕੀ ਡਿੱਗ ਪਿਆ ਬਾਈ ਜੀ? ਕਹਿੰਦੇ ਨਿੱਕਰਾਂ ਡਿੱਗ ਪਈਆਂ ਯਾਰ। ਚੱਕ ਲਾ ਚੱਕ ਲਾ। ਮਰੀਕ ਜੀ ਆਏ ਨੇ। ਮਰੀਕ ਜੀ, ਕੀ ਹਾਲ ਨੇ? ਮਰੀਕ ਨਾਲ ਕੰਟੈਕਟ ਕਰੋ ਵੀ ਜੇ ਕਿਸੇ ਨੇ ਖਾਤਾ ਖੁਲਾਉਣਾ ਹੈ। ਐਸ ਬੀ ਬੈਂਕ ਦਾ ਨਾ। ਬੱਦਲ ਲਸ਼ਕ ਰਿਹਾ, ਕੀ ਲੱਗਦਾ ਵੀ ਮੀਂਹ ਆਊਗਾ ਕਿ ਨਹੀਂ ਆਉਂਦਾ?
ਆਊਗਾ।
ਆਊਗਾ। ਇਧਰਲਾ ਬੱਦਲ ਹੁੰਦਾ ਖਤਰਨਾਕ ਹੀ ਆ। ਆਵੇ ਲਸ਼ਕ ਰਿਹਾ ਨਾ, ਲਸ਼ਕ ਰਿਹਾ।
ਹੈ।
ਨਾਲੇ ਆਦੇ ਹੁੰਦੇ ਜੋ ਗਰਜਦੇ ਵਰਸਦੇ ਨਹੀਂ, ਕਿ ਝੂਠ ਹੈ ਗੱਲ ਇਹ?
ਝੂਠ ਹੈ। ਇੱਧਰਲਾ ਮੀਂਹ ਰੁਕ ਵੀ ਜਾਂਦਾ, ਇੱਧਰਲਾ ਮੀਂਹ ਰੁਕਦਾ ਵੀ ਨਹੀਂ।
ਹਾਂਜੀ, ਕੀ ਹਾਲ ਹੈ? ਠੀਕ ਹੈ। ਮੁੰਡੇ holi ਖੇਡ ਕੇ ਹੈ। ਲਓ ਜੀ, ਮੀਂਹ ਆਈ ਗਿਆ, ਆਏ ਬਹੁਤ ਤੇਜ਼ ਹੈ। ਇਧਰਲਾ ਮੀਂਹ ਖਾਲੀ ਵੀ ਨਹੀਂ ਆਉਂਦਾ ਹੁੰਦਾ। ਖੂਬਸੂਰਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹਨਾਂ ਨੂੰ ਮਿਲੋ ਜੀ, ਬਹੁਤ ਜ਼ਿਆਦਾ ਟੈਲੈਂਟ ਇਹਨਾਂ 'ਚ, ਤੇ ਤੁਸੀਂ ਅਕਸਰ ਹੀ ਗੀਤਾਂ 'ਚ ਨਾਂ ਸੁਣਿਆ ਹੋਣਾ ਤੇਜਾ ਘਾਰੂ ਜੀ। ਇਹਨਾਂ ਨੇ ਬਹੁਤ ਗਾਣੇ ਲਿਖੇ ਆ। ਇੱਕ ਮਿੰਟ ਵੈਨ ਲੰਘ ਜਾਣ ਦਿਓ। ਹਾਂਜੀ, ਇਹਨਾਂ ਨੇ ਬਹੁਤ ਗਾਣੇ ਲਿਖੇ ਆ ਤੇ ਇਹਨਾਂ ਦੀ ਆਪਾਂ ਫੁੱਲ ਇੰਟਰਵਿਊ ਕਰਾਂਗੇ। ਹੋ ਸਕਦਾ ਇੱਕ ਅੱਧੇ ਦਿਨ ਚ ਆ ਜਾਏ, ਤੁਹਾਡੇ ਰੂਬਰੂ ਕਰਾਂਗੇ ਤੇ ਸਾਰੀ ਗੱਲਬਾਤ ਕਰਾਂਗੇ, ਕਦੋਂ ਇਹਨਾਂ ਨੂੰ ਮਤਲਬ ਗਾਣੇ ਲਿਖਣ ਦਾ ਸ਼ੌਂਕ ਪਿਆ, ਸਭ ਕੁਝ A to Z। ਤੇ ਬਹੁਤ ਨਾਮੀ ਬੰਦਿਆਂ ਨੇ ਵੀ ਇਹਨਾਂ ਦੇ ਗਾਣੇ ਗਾਏ ਨੇ। ਤੇ ਮੌਜੂਦਾ ਇਸ ਟਾਈਮ ਜੇ ਪਿੰਡ ਦੀ ਗੱਲ ਕਰੀਏ ਤਾਂ ਇਹਨਾਂ ਦੇ ਬੇਟੇ ਹੁਣ ਮੌਜੂਦਾ ਸਰਪੰਚ ਨੇ ਪਿੰਡ ਦੇ। ਤੇ ਬਾਬਾ ਜੀ, ਆਪਾਂ ਬਸ ਇੱਕ ਅੱਧੇ ਦਿਨ ਤਾਈਂ video ਬਣਾਉਣੀ ਹੈ ਫਿਰ। ਓਕੇ।
ਠੀਕ ਜੀ।
ਹਾਂ, ਹੋਰ ਤਗੜੀ ਸਿਹਤ ਜੀ?
ਹਾਂਜੀ, ਠੀਕ।
ਚਲੋ, ਪ੍ਰਮਾਤਮਾ ਦੀ ਕਿਰਪਾ ਬਣੀ ਰਹੇ ਜੀ।
ਹਾਂਜੀ ਹਾਂਜੀ,
ਤੇ ਜਲਦੀ ਤੁਹਾਨੂੰ ਆਪਾਂ ਰੂਬਰੂ ਕਰਾਂਗੇ ਤੇ ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਪਿੰਡਾਂ ਦੇ ਵਿੱਚ ਕਿੰਨਾ ਜ਼ਿਆਦਾ ਟੈਲੈਂਟ ਜਿਹੜਾ ਲੁਕਿਆ ਹੋਇਆ।
ਬਸ ਠੀਕ ਹੈ। ਠੀਕ ਹੈ ਜੀ।
ਹਾਂ, ਠੀਕ ਹੈ ਬਾਬਾ ਜੀ, ਮਿਹਰਬਾਨੀ। ਹੋਰ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਕੜੀ ਸਿਹਤ?
ਤਕੜੀ ਹੈ, ਠੀਕ ਹੈ।
ਤੇ ਹੋਰ ਮੈਚ ਮੂਚ ਵੇਖਿਆ ਫਿਰ ਉਦੋਂ ਪੂਰਾ?
ਹਾਂ, ਬਹੁਤ ਵਧੀਆ ਕਬੱਡੀ ਦਾ ਮੈਚ ਵੇਖਿਆ।
ਤੇ india ਦਾ ਉਦੋਂ ਕ੍ਰਿਕਟ ਵਾਲਾ?
ਉਹਦੇ ਤਾਂ ਯਾਰ ਮਸਾਂ ਜਿਤਾਏ ਉਹ ਆਪਣੇ ਵਾਲੇ, ਪਰ ਜਿੱਤ ਗਏ।
ਜਿੱਤ ਗਏ ਪਰ ਹਨਾ? ਹਾਂ, ਜਿੱਤ ਗਏ, ਸਹੀ ਗੱਲ।
ਜ਼ੋਰ ਜ਼ਾਰ ਲਾਇਆ ਬਹੁਤ, ਫੇਰ ਜਿੱਤੇ ਆ।
ਹਾਂ, ਫੇਰ ਹੀ ਜਿੱਤੇ ਆ। ਸਹੀ ਗੱਲ ਆ।
ਮੇਰਾ ਵੀ ਜ਼ੋਰ ਬਹੁਤ ਲੱਗ ਗਿਆ।
ਤੇ ਹੋਰ ਉਹਦਾ ਹਿੱਲੇ ਨੀ ਮੋਬਾਈਲ ਤੋਂ ਕਰੇ ਚਲਾਤਾ ਨਾ।
ਤੇ ਹੋਰ
ਹਾਂ
ਸਹੀ ਗੱਲ ਆ।
ਮੈਂ ਰਾਤ ਨੂੰ ਵੇਖਿਆ ਯਾਰ ਮੈਂ ਪੂਰਾ।
ਸਾਰਾ ਵੇਖ ਕੇ ਪਿਆ ਕੇਰਾਂ ਦਾ ਲੱਗਦਾ ਸੀ ਕੰਮ ਹੋ ਗਿਆ ਨਾ।
ਹਾਂ ਹਾਂ, ਮੈਂ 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 ਕਿਹੜਾ ਬੰਦ ਕਰਤਾ ਸੀ, ਮੈਂ ਕਹਿੰਦਾ ਇਹ ਹਾਰਨਗੇ, ਤੇ ਪਰ ਜਿਤਾਏ ਮਸਾਂ,
ਮੈਂ ਤਾਂ ਟੀਵੀ ਬੰਦ ਕਰਤਾ ਸੀ, ਪਰ ਫਿਰ ਵੀ ਜਿੱਤ ਗਏ। ਹਾਂ, ਮੈਨੂੰ ਐਂ ਲੱਗਦਾ ਹਾਰਨਗੇ, ਪਰ ਜਿੱਤ ਗਏ।
ਜਿੱਤ ਗਏ।
ਹੋਰ ਸਿਹਤ ਤਕੜੀ ਤੁਹਾਡੀ?
ਹਾਂ, ਠੀਕ ਹੈ, ਤਕੜੀ ਹੈ, ਬਸ ਜਿਹੜਾ ਟਾਈਮ ਟੱਪੀ ਜਾਂਦਾ।
ਸਹੀ ਹੈ ਜੀ। ਤੇ ਤੁਹਾਡਾ ਦੋਸਤ ਹੋਰ ਚਾਚਾ ਤਕੜੀ ਸਿਹਤ ਆ?
ਹਾਂ, ਠੀਕ ਆ,
ਚੜ੍ਹਦੀ ਕਲਾ?
ਦੋਸਤ ਢਿੱਲਾ ਥੋੜਾ ਜਿਹਾ,
ਵਧੀਆ।
ਚੱਲ
ਗੋਡੇ ਗਾਡੇ ਦੁਖਦੇ ਆ ਇਹਦੇ।
ਗੋਡੇ ਦੁਖਦੇ ਆ।
ਤੇ ਚੱਲ ਕੋਈ ਨਹੀਂ। ਕਿੰਨੀ ਉਮਰ ਹੋ ਗਈ ਚਾਚਾ ਤੇਰੀ?
ਮੇਰੀ ਉਮਰ ਹੈਗੀ ਆ ਚੌਂਹਠ ਸਾਲ।
ਤੇ ਤੁਹਾਡੀ ਜੀ?
ਮੈਨੂੰ ਛਿਹੱਤਰਵਾਂ ਲੱਗਿਆ।
ਛਿਹੱਤਰ ਸਾਲ ਹੈ ਜੀ।
ਛਿਹੱਤਰਵਾਂ ਸਾਲ।
ਹੂੰ।
ਚੱਲ ਕੋਈ ਨਹੀਂ, ਮਾੜੀ ਮੋਟੀ ਸੈਰ ਕਰ ਲਿਆ ਕਰੋ, ਉਹਦੇ ਨਾਲ ਨਾ ਬੰਦਾ ਫਿਰ ਤੰਦਰੁਸਤ ਹੋ ਜਾਂਦਾ ਹੈ।
ਹਾਂ ਹਾਂ ਹਾਂ।
ਸਹੀ ਹੈ ਨਾ? ਚਲੋ ਹਾਂਜੀ, ਕੀ ਹਾਲ ਜੀ?
ਠੀਕ ਹੈ ਜੀ।
ਕੀ ਕਰਦੇ ਫਿਰਦੇ ਹੋ?
ਬਸ ਤੋਰਾ ਫੇਰਾ ਕਰਦੇ ਜੀ।
ਹੋਰ ਤਕੜੀ ਸਿਹਤ?
ਹਾਂ।
ਚਲੋ ਚੰਗੀ ਗੱਲ ਹੈ। ਤੇ ਐਤਕੀ ਬਾਲ ਨਹੀਂ ਕਾਲੇ ਕਰਾਏ, ਕਹੀਂ ਰੱਖਣੇ ਐਤਕੀ?
ਹੋਰ ਬਸ ਐਂ ਠੀਕ ਹੈ ਜੀ, ਬੁੱਢਾ ਹੋ ਗਿਆ ਸਰੀਰ ਹੁਣ।
ਅੱਛਾ, ਨਹੀਂ ਯਾਰ, ਕਿੰਨੀ ਉਮਰ ਹੋ ਗਈ?
ਪਚਵੰਜਾ ਸਾਲ।
ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ।